ਬਾਈ ਜੀ, ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਜੀ ਆਪਾਂ ਤੁਹਾਡੇ ਵਾਸਤੇ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਅੱਜ ਆਪਾਂ ਨਵੀਂ ਵੈਰਾਈਟੀ ਦਿਖਾਵਾਂਗੇ। ਪਹਿਲਾਂ ਵੀ ਦਿਖਾਈ ਆ, ਅੱਜ ਬਹੁਤ ਜ਼ਿਆਦਾ ਹੋਰ ਨਵੇਂ ਡਿਜ਼ਾਈਨ ਆ ਗਏ ਤੇ ਨਵੀਆਂ ਵੈਰਾਈਟੀਆਂ ਆ ਗਈਆਂ, ਜਿਹਦੇ ਵਿੱਚ ਬਾਈ ਜੀ ਆਪਾਂ ਇੱਕ ਤੁਹਾਨੂੰ ਬਰਬਰੀ ਦਿਖਾਉਣੀ ਹੈ ਤੇ ਇੱਕ ਆਪਾਂ ਦਿਖਾਉਣਾ ਆਰਕੰਡੀ। ਇਹ ਦੋਨੇ ਆਈਟਮਾਂ ਬਾਈ ਜੀ ਏਕੇ ਟੈਕਸ ਦੀਆਂ ਆਈਟਮਾਂ ਹੈ। ਦੋਨੇ ਨਵੀਆਂ ਨਵੀਆਂ ਆਈਆਂ, ਬਹੁਤ ਹੀ ਫੇਮਸ ਹੈਗੀਆਂ, ਬਹੁਤ ਜ਼ਿਆਦਾ ਮੰਗ ਹੈ ਬਾਈ ਜੀ ਇਹਨਾਂ ਦੀ। ਜਿਹੜੀ ਬਾਈ ਜੀ ਬਰਬਰੀ ਹੈ, ਬਰਬਰੀ ਆਪਣੇ ਕੋਲ ਦੋ ਪ੍ਰਕਾਰ ਦੀ ਹੈ ਬਾਈ ਜੀ। ਇੱਕ ਦਾ ਲਾਈਨਿੰਗ ਲੱਗਦੀ ਹੈ, ਇੱਕ ਦੇ ਲਾਈਨਿੰਗ ਲੱਗਦੀ ਨਹੀਂ। ਜਿਹਦੇ ਲਾਈਨਿੰਗ ਲੱਗਦੀ ਹੈ ਬਾਈ ਜੀ, ਉਹਦੇ ਮਸਲੀਨ ਦੀ ਬਾਟਮ ਹੈ। ਜਿਹਦੇ ਲਾਈਨਿੰਗ ਲੱਗਦੀ ਨਹੀਂ ਹੈਗੀ, ਉਹ ਬਾਈ ਜੀ ਕਾਟਨ ਦੀ ਬਾਟਮ ਹੈ। ਬਾਈ ਜੀ ਦੋਨੇ ਫੇਮਸ ਆਈਟਮਾਂ, ਏਕੇ ਟੈਕਸ ਦੀਆਂ ਆਈਟਮਾਂ, ਬਹੁਤ ਹੀ ਸ਼ਾਨਦਾਰ ਬਰਬਰੀ ਅਤੇ ਆਰਕੰਡੀ। ਇੱਕ ਬਾਈ ਜੀ ਆਪਾਂ ਜਿਹੜੇ ਮੇਰੇ ਵੀਰ ਭਰਾ ਨਵੇਂ ਜੁੜਦੇ ਆ, ਉਹਨਾਂ ਨੂੰ ਆਪਾਂ ਲੋਕੇਸ਼ਨ ਦੱਸ ਦਈਏ ਆਪਣੀ। ਜਿਹੜੀ ਆਪਣੀ ਲੋਕੇਸ਼ਨ ਹੈ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ। ਆਪਣਾ ਜਿਹੜਾ ਪਿੰਡ ਹੈ ਵੀਰ ਜੀ ਇਹ maiser khana, ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana. ਬਹੁਤ ਹੀ ਇਤਿਹਾਸਕ ਪਿੰਡ ਹੈ, ਵੱਡਾ ਪਿੰਡ ਹੈ। ਉੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਬਾਈ ਜੀ, ਜਿੱਥੇ ਬਾਈ ਜੀ ਨਵੀਂ ਤੋਂ ਨਵੀਂ ਵੈਰਾਈਟੀ ਤੇ ਵਧੀਆ ਵਾਜਬ ਰੇਟ ਤੇ ਬਾਈ ਜੀ ਇੱਕ ਨੰਬਰ ਕੁਆਲਿਟੀ ਵੇਚਦੇ ਆ, ਇੱਕ ਨੰਬਰ ਵਾਜਬ ਰੇਟ ਤੇ ਬਹੁਤ ਹੀ ਵਧੀਆ ਕੁਆਲਿਟੀ ਹੈ। ਆਪਣਾ ਵੀਰ ਜੀ ਹੋਲਸੇਲ ਦਾ ਰੇਟ ਹੈ। ਖਾਸ ਕਰਕੇ ਮੇਰੇ ਦੁਕਾਨਦਾਰ ਵੀਰ ਭਰਾ ਜਿਹੜੇ ਦੁਕਾਨ ਕਰਦੇ ਆ, ਰੀਸੇਲਰ ਦਾ ਜਾਂ ਡੱਗੀਆਂ ਦਾ ਜਾਂ ਫੇਰੀ ਦਾ ਕੰਮ ਕਰਦੇ ਆ, ਉਹਨਾਂ ਵਾਸਤੇ ਬੇਨਤੀ ਹੈ ਬਾਈ ਜੀ, ਇੱਕ ਵਾਰੀ ਜ਼ਰੂਰ ਸਕਰੀਨ ਤੇ ਨੰਬਰ ਚੱਲ ਰਿਹਾ, ਫੋਨ ਮਾਰ ਕੇ ਜ਼ਰੂਰ ਪੁੱਛੋ ਬਾਈ ਜੀ। ਦੁਪੱਟੇ ਦੁਪੱਟੇ ਬਹੁਤ ਜ਼ਿਆਦਾ ਪੜਤੇ ਨਾ ਹੁੰਦੇ ਆਪਣੇ ਕੋਲੇ ਬਾਈ ਜੀ। ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਜਿਹਦੇ ਵਿੱਚ ਆਪਾਂ ਦੋ ਆਈਟਮਾਂ ਦਿਖਾਵਾਂਗੇ, ਬਰਬਰੀ, ਆਰਕੰਡੀ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਰੇਟ ਦਾ ਬਾਈ ਜੀ ਫਰਕ ਦੇਖੋ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਆਪਣਾ ਪਿੰਡ 'ਚ ਬੈਠੇ ਆਪਾਂ ਕੀ ਰੇਟ ਦਿੰਨੇ ਆ ਤੇ ਜਿਹੜੇ ਬਾਜ਼ਾਰਾਂ 'ਚ ਤੁਸੀਂ ਵੀਡੀਓ ਦੇਖਦੇ ਹੋ, ਮਤਲਬ ਹੋਰ ਵੀਡੀਓ ਵੀ ਚੈੱਕ ਕਰਦੇ ਹੋ ਬਾਈ ਜੀ, ਉਹ ਕੀ ਰੇਟ ਲਾਉਂਦੇ ਆ। ਆਓ ਆਪਾਂ ਸ਼ੁਰੂ ਕਰਦੇ ਹਾਂ ਬਾਈ ਜੀ। ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ ਜੀ, ਬਰਬਰੀ ਦਿਖਾਉਣੇ ਆ। ਬਰਬਰੀ ਦੇ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ ਪਹਿਲਾਂ ਸਮਾਰ ਕੇ ਵੀ ਕਿੰਨੇ ਡਿਜ਼ਾਈਨ ਆਪਣੇ ਕੋਲੇ। ਘੱਟੋ ਘੱਟ ਆਪਣੇ ਕੋਲੇ 12-15 ਡਿਜ਼ਾਈਨ ਹੈ ਜੀ। ਇਹ ਬਰਬਰੀ ਹੈ ਬਾਈ ਜੀ, ਇਹ ਬਰਬਰੀ ਦੇ ਲਾਈਨਿੰਗ ਲੱਗੂ ਬਾਈ ਜੀ ਕੱਲੀ ਕਮੀਜ਼ ਦੇ। ਆਹ ਦੇਖ ਲਓ ਬਾਈ ਜੀ ਬਰਬਰੀ, ਏਕੇ ਟੈਕਸ ਦਾ ਮਾਲ ਦਿਖਾਵਾਂਗੇ ਬਾਈ ਜੀ। ਸਟੈਂਡਰਡ ਦਾ ਮਾਲ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਇਹਦੇ ਬਾਈ ਜੀ ਕੱਲੀ ਆਹ ਦੇਖੋ ਬਾਈ ਜੀ, ਇਹਦੇ ਲਾਈਨਿੰਗ ਲੱਗੂ ਬਾਈ ਜੀ ਕੱਲੀ। ਤੇ ਜਿਹੜੀ ਬਾਟਮ ਹੈ ਇਹ ਬਾਈ ਜੀ ਮਸਲੀਨ ਦੀ ਬਾਟਮ ਹੈ, ਏਕੇ ਟੈਕਸ ਦੀ ਬਾਟਮ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਆਹ ਦੇਖ ਲਓ ਬਾਈ ਜੀ ਬਰਬਰੀ, ਬਹੁਤ ਹੀ ਜ਼ਿਆਦਾ ਬਾਈ ਜੀ ਫੇਮਸ ਵੈਰਾਈਟੀ ਹੈ, ਪੂਰੀ ਜ਼ਿਆਦਾ ਜਮਾ ਸਿਖਰਾਂ ਤੇ ਚੱਲ ਰਿਹਾ ਕੰਮ ਬਾਈ ਜੀ ਇਹਦਾ। ਆਹ ਦੇਖੋ ਬਾਈ ਜੀ, ਏਕੇ ਟੈਕਸ ਦਾ ਮਾਲ ਹੈ।
ਜਿਹੜੀ ਇਹਦੀ ਬਾਟਮ ਹੈ ਬਾਈ ਜੀ, ਮਸਲੀਨ ਦੀ ਹੈ, ਪਿਓਰ ਮਸਲੀਨ ਜਮਾ ਬਾਈ ਜੀ। ਕੱਪੜਾ ਇਹੋ ਜਿਹਾ ਜਮਾ ਮਨ ਖੁਸ਼ ਹੁੰਦਾ ਬਾਈ ਜੀ, ਕੋਕਾ ਪੀਸ ਹੈ ਜਮਾ ਇੱਕ ਨੰਬਰ ਕੁਆਲਿਟੀ ਦਾ। ਇਹ ਬਾਈ ਜੀ ਬਰਬਰੀ ਹੈ, ਇਹਦੇ ਬਾਈ ਜੀ ਲਾਈਨਿੰਗ ਲੱਗਦੀ ਹੈ ਕੱਲੀ ਕਮੀਜ਼ ਦੇ ਤੇ ਬਾਟਮ ਦੇ ਨਹੀਂ ਲਾਈਨਿੰਗ ਲੱਗਦੀ। ਤੇ ਬਾਈ ਜੀ ਮੰਗ ਇਹਦੀ ਇੰਨੀ ਕੁ ਹੈ ਵੀ ਜਿਹਦਾ ਹਿਸਾਬ ਹੀ ਕੋਈ ਨਹੀਂ। ਆਹ ਦੇਖ ਲਓ ਬਾਈ ਜੀ, ਦੇਖੋ ਬਾਈ ਜੀ, ਏਕੇ ਟੈਕਸ ਦਾ ਮਾਲ ਆ ਬਾਈ ਜੀ, ਬਰਬਰੀ, ਪਿਓਰ ਬਰਬਰੀ ਹੈ ਏਕੇ ਟੈਕਸ ਦੀ। ਜੇ ਬਾਈ ਦੇਸੀ ਲਓਗੇ, ਦੇਸੀ ਸਸਤੀ ਤਾਂ ਜ਼ਰੂਰ ਮਿਲ ਜੂ, ਪਰ ਬਾਈ ਜੀ ਏਕੇ ਟੈਕਸ ਦੀ ਨਹੀਂ ਮਿਲਣੀ। ਜਿਹੜੀ ਏਕੇ ਟੈਕਸ ਦੀ ਹੈ, ਇਹ ਆਪਾਂ ਤੁਹਾਨੂੰ ਵਧੀਆ ਵਾਜਬ ਰੇਟ ਲਾਵਾਂਗੇ ਤੇ ਕੁਆਲਿਟੀ ਇੱਕ ਨੰਬਰ ਕੁਆਲਿਟੀ ਦੇਵਾਂਗੇ। ਦੇਖੋ ਬਾਈ ਜੀ, ਕਿੰਨਾ ਸੋਹਣਾ ਸੂਟ ਬਣਦਾ। ਦੇਖੋ ਬਾਈ ਜੀ, ਮੈਚਿੰਗ ਦੇਖੋ ਕਿੰਨੀ ਜੱਚਦੀ ਹੈ। ਗੌਰ ਨਾਲ ਚੈੱਕ ਕਰਿਆ ਕਰੋ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ ਤੇ ਇੱਕ ਨੰਬਰ ਤੁਸੀਂ ਬਾਈ ਜੀ ਸਮਾਨ ਲਿਆ ਕਰੋ। ਇੱਕ ਤੁਹਾਨੂੰ ਡਿਜ਼ਾਈਨ ਬਾਈ ਜੀ ਹੋਰ ਦਿਖਾਉਣੇ ਆ, ਫਿਰ ਆਪਾਂ ਬਾਹਲੇ ਡਿਜ਼ਾਈਨ ਤਾਂ ਨਹੀਂ ਦਿਖਾ ਸਕਦੇ। ਉਦੋਂ ਬਾਅਦ ਡਿਜ਼ਾਈਨ ਆਪਣੇ ਕੋਲੇ 5-10 ਡਿਜ਼ਾਈਨ ਹੋਰ ਵੀ ਹੈਗੇ ਨੇਗੇ। ਜੇ ਕਿਸੇ ਮੇਰੇ ਭੈਣ ਨੂੰ, ਭਰਾ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈ ਤੇ ਬਾਈ ਜੀ ਡਿਜ਼ਾਈਨਾਂ ਡਿਜ਼ੂਨਾਂ ਦੀ ਚੱਕਰ ਨਾ ਮੰਨਿਆ ਕਰੋ, ਡਿਜ਼ਾਈਨ ਆਪਣੇ ਕੋਲ ਬਹੁਤ ਜ਼ਿਆਦਾ ਹੁੰਦੇ ਆ। ਆਪਾਂ ਵੀਡੀਓ ਵਿੱਚ ਬਾਹਲੇ ਡਿਜ਼ਾਈਨ ਦਿਖਾ ਨਹੀਂ ਸਕਦੇ ਕਿਉਂਕਿ ਸਮਾਂ ਨਹੀਂ ਵੀਰ ਜੀ ਇਜਾਜ਼ਤ ਦਿੰਦਾ। ਆਹ ਲਓ ਬਾਈ ਜੀ, ਇੱਕ ਆਹ ਡਿਜ਼ਾਈਨ ਆ ਗਿਆ ਬਾਈ ਜੀ। ਦੇਖੋ ਕਿੰਨਾ ਸੋਹਣਾ ਰੰਗ ਹੈ ਤੇ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਬਹੁਤ ਜ਼ਿਆਦਾ ਚੱਲ ਰਿਹਾ ਵੀਰੇ ਮਾਲ ਇਹ। ਕੱਪੜਾ ਬਾਈ ਜੀ ਜਮਾਂ ਸਿਉਣੇ ਦਾ ਰੁਪਈਆ ਬਾਈ ਜੀ, ਜਮਾਂ ਸਿਉਣੇ ਦਾ ਰੁਪਈਆ, ਇੱਕ ਨੰਬਰ ਕੱਪੜਾ। ਆਹ ਬਾਈ ਜੀ ਆਪਣੇ ਕੋਲ 10-12 ਰੰਗ ਹੈ। ਇਹ ਵੀਰ ਜੀ ਬਰਬਰੀ ਇਹਦਾ ਨਾਮ ਹੈ ਜੀ, ਪੂਰਾ ਮਸ਼ਹੂਰ ਹੈ, ਫੇਮਸ ਬਹੁਤ ਹੈ। ਇਹਦਾ ਜਿਹੜਾ ਬ੍ਰਾਂਡ ਹੈ, ਏਕੇ ਟੈਕਸ ਦਾ ਬ੍ਰਾਂਡ ਹੈ ਬਾਈ ਜੀ। ਇਹਦਾ ਰੇਟ ਬਾਈ ਜੀ ਕੁੱਲ 1300 ਰੁਪਿਆ ਰੇਟ ਹੈ। ਇੱਕ ਸੂਟ ਦਾ ਰੇਟ 1300 ਰੁਪਿਆ। ਅਗਰ ਜੇ ਮੇਰਾ ਕੋਈ ਵੀਰ ਭਰਾ ਦੁਕਾਨਦਾਰ ਰੀਸੇਲਰ ਹੈ, ਜਿਹਨੇ ਵੱਧ ਲੈਣੇ ਹੋਣ, ਉਹ ਸਕਰੀਨ ਤੇ ਸਾਨੂੰ ਜ਼ਰੂਰ ਪੁੱਛਣ ਬਾਈ ਜੀ, ਉਹਦੇ ਵਾਸਤੇ ਬਕਾਇਦਾ ਲੈਸ ਲੱਗੂ ਬਾਈ ਜੀ। ਕੱਲਾ ਕੱਲਾ ਸੂਟ ਕੁੱਲ 1300 ਰੁਪਏ ਦਾ ਰੇਟ ਹੈ ਬਾਈ ਜੀ। ਚੈਲੰਜ ਹੈ ਰੇਟ ਦਾ ਵੀ। ਬਰਬਰੀ ਏਕੇ ਟੈਕਸ ਦੀ ਬਰਬਰੀ ਹੈ ਬਾਈ ਜੀ ਤੇ 1300 ਰੁਪਿਆ ਰੇਟ, ਕੱਲੇ ਕੱਲੇ ਸੂਟ ਦਾ ਰੇਟ ਹੈ ਬਾਈ ਜੀ 1300। ਬਾਈ ਜੀ ਹੁਣ ਆਪਾਂ ਆਹ ਜਿਹੜੀ ਬਰਬਰੀ ਦਿਖਾ ਰਹੇ ਹਾਂ ਬਾਈ, ਇਹਦੇ ਲਾਈਨਿੰਗ ਨਹੀਂ ਲੱਗਦੀ ਹੈਗੀ। ਚੈੱਕ ਕਰੋ ਬਾਈ ਜੀ, ਪਹਿਲਾਂ ਡਿਜ਼ਾਈਨ ਦੇਖੋ, 10-12 ਡਿਜ਼ਾਈਨ, ਇਹਦੇ ਵਿੱਚ ਵੀ 10-12 ਡਿਜ਼ਾਈਨ ਚੈੱਕ ਕਰ ਲਓ ਬਾਈ ਜੀ। ਬਾਰ-ਬਾਰ ਦੱਸਦੇ ਆ, ਇਹਦੇ ਲਾਈਨਿੰਗ ਨਹੀਂ ਲੱਗਦੀ ਬਾਈ ਜੀ। ਬਰਬਰੀ ਇਹ ਵੀ ਏਕੇ ਟੈਕਸ ਦਾ ਮਾਲ ਹੈ। ਮਾਲ ਉਹ ਵੀ ਏਕੇ ਟੈਕਸ ਦਾ ਸੀ ਬਾਈ ਜੀ, ਇਹ ਵੀ ਏਕੇ ਟੈਕਸ ਦਾ ਮਾਲ ਹੀ ਹੈ। ਇਹ ਹੁੰਦੀ ਹੈ। ਦੇਖੋ ਬਾਈ ਜੀ, ਮਨ ਖੁਸ਼ ਹੁੰਦਾ ਬਾਈ ਜੀ। ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਗੌਰ ਨਾਲ, ਗੌਰ ਨਾਲ ਚੀਜ਼ ਦੇਖਿਆ ਕਰੋ ਬਾਈ ਜੀ। ਤੇ ਸਾਰਾ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਇੱਕ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ। ਚੱਲਦੀ ਚੱਲਦੀ ਵੀਡੀਓ ਨੂੰ ਬਾਈ ਜੀ ਚੈੱਕ ਕਰੋ।
ਸੈਲਫ ਪ੍ਰਿੰਟ ਹੈ ਬਾਈ ਜੀ। ਕੁਆਲਿਟੀ ਇਹੋ ਜਿਹੀ ਚੰਗੀ ਕੁਆਲਿਟੀ ਹੈ ਬਾਈ ਜੀ, ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਹੈ। ਜਿਹੜਾ ਇਹ ਕੱਪੜਾ ਬਾਈ ਜੀ ਚੈੱਕ ਚ ਹੈਗਾ, ਚੈੱਕ ਚ। ਆਹ ਦੇਖੋ ਬਾਈ ਜੀ, ਬਰੀਕ ਚੈੱਕ ਹੈ ਇਹਦੇ ਵਿੱਚ। ਤੇ ਬਾਈ ਜੀ ਇੰਨਾ ਸੋਹਣਾ ਲੱਗਦਾ ਕੱਪੜਾ ਇਹ, ਜਮਾਂ ਮੱਖਣੀ ਹੈ ਬਾਈ ਜੀ, ਮੱਖਣ ਮਲਾਈ ਕੱਪੜਾ ਬਾਈ ਜੀ, ਬਹੁਤ ਹੀ ਸੋਹਣਾ ਕੱਪੜਾ ਹੈ, ਜਮਾਂ ਇੱਕ ਨੰਬਰ ਕੁਆਲਿਟੀ ਹੈ। ਇਹ ਬਾਈ ਜੀ ਬਰਬਰੀ ਹੈ, ਕੋਈ ਇਹ ਤੇ ਲਾਈਨਿੰਗ ਨਹੀਂ ਲੱਗਦੀ ਬਾਈ ਜੀ, ਕਾਸੇ ਦੀ ਲੋੜ ਨਹੀਂ। ਇੱਥੋਂ ਲਿਜਾਓ ਤੇ ਸਿਉਂ ਬਾਈ ਜੀ ਤੇ ਪਾਓ। ਗੱਲਾਂ ਹੀ ਦੋ ਆ ਬਾਈ ਜੀ। ਇਹ ਇੱਕ ਡਿਜ਼ਾਈਨ ਬਾਈ ਜੀ, ਆਹ ਦੇਖੋ ਬਾਈ ਜੀ, ਸਿਉਣੇ ਵਾਂਗੂ ਜਗਦਾ ਬਾਈ ਜੀ ਕੱਪੜਾ ਦੇਖੋ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਦੇਖੋ ਬਾਈ ਜੀ, ਆਹ ਆ ਗਈ ਬਾਟਮ ਬਾਈ ਜੀ ਇਹਦੀ। ਕੱਪੜਾ ਸਿਉਣੇ ਵਰਗਾ, ਬਾਟਮ ਦਾ ਕੱਪੜਾ ਵੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਦੇਖੋ, ਚੈੱਕ ਕਰੋ, ਬਹੁਤ ਹੀ ਸੋਹਣਾ ਕੱਪੜਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਬਹੁਤ ਇੱਕ ਨੰਬਰ ਕੱਪੜਾ ਗਾ। ਹੋਰ ਦਿਖਾਵਾਂ? ਆਹ ਇੱਕ ਤੁਹਾਨੂੰ ਬਾਈ ਜੀ ਹੋਰ ਦਿਖਾਉਣੇ ਆ ਤੇ ਫਿਰ ਸਮਾਂ ਜਾ। ਆਹ ਦੇਖੋ ਆਈਟਮ ਬਾਈ ਜੀ, ਜਗਦਾ ਮਾਲ ਦੇਖੋ ਬਾਈ ਜੀ, ਕਰੀਮ ਕਲਰ ਹੈ, ਹਾਫ ਵਾਈਟ ਕਲਰ ਹੈ ਬਾਈ ਜੀ। ਦੇਖੋ ਬਾਈ ਜੀ, ਸੂਟ ਇਹੋ ਜਿਹਾ ਬਣੂ VIP ਬਾਈ, ਯਾਦ ਕਰੋਗੇ ਕੱਪੜਾ ਲਿਜਾ ਕੇ, ਇੱਕ ਵਾਰੀ ਲਿਜਾ ਕੇ ਪਾ ਕੇ ਦੇਖੋ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਏਕੇ ਟੈਕਸ ਦਾ ਕੱਪੜਾ ਹੈ। ਇਹ ਬਰਬਰੀ ਹੈ ਬਾਈ ਜੀ, ਇਹਦੇ ਲਾਈਨਿੰਗ ਦੀ ਕੋਈ ਲੋੜ ਨਹੀਂ ਪੈਂਦੀ, ਜਦੋਂ ਮਰਜ਼ੀ ਲਿਜਾ ਕੇ ਸਮਾਓ ਬਾਈ ਜੀ। ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜਿਹੜਾ ਬਾਈ ਜੀ ਬਰਬਰੀ ਹੈ ਇਹ, ਇਹਦੇ ਲਾਈਨਿੰਗ ਨਹੀਂ ਲੱਗਦੀ। ਜਿਹੜੀ ਇਹਦੀ ਬਾਟਮ ਹੈ ਬਾਈ ਜੀ ਕਾਟਨ ਦੀ ਹੈ ਤੇ ਇਹਦੇ ਵਿੱਚ ਚੈੱਕ ਹੈ ਬਰੀਕ ਜਿਹਾ, ਬਹੁਤ ਹੀ ਸੋਹਣਾ ਫੇਮਸ ਰੰਗ ਹੈ, ਇੱਕ ਨੰਬਰ ਕੁਆਲਿਟੀ ਹੈ, ਬਰਬਰੀ ਹੈ ਬਾਈ ਜੀ। ਇਹ ਮੈਚਿੰਗ ਹੈ ਜੀ, 2.5-2.5 ਮੀਟਰ ਦੀ ਕੱਟ ਹੈ। ਇਹਦਾ ਰੇਟ ਕੁੱਲ 1200 ਰੁਪਿਆ ਰੇਟ ਹੈ ਬਾਈ ਜੀ। ਤੇ ਕੁਆਲਿਟੀ ਬਾਈ ਜੀ ਸਿਉਣਾ ਜਮਾ ਸਿਉਣਾ, ਇੱਕ ਨੰਬਰ ਜਮਾ। 1200 ਰੁਪਿਆ ਇਕੱਲੇ ਇਕੱਲੇ ਸੂਟ ਦਾ ਰੇਟ ਹੈ ਬਾਈ ਜੀ ਬਰਬਰੀ ਦਾ। ਅਗਰ ਜੇ ਕਿਸੇ ਨੇ ਇਕੱਠਾ ਲੈਣਾ ਹੋਇਆ, ਦੁਕਾਨਦਾਰ ਹੈ, ਉਹਨੂੰ ਬਾਈ ਜੀ ਰਿਆਇਤ ਲੱਗੂਗੀ, ਉਹਨੂੰ ਰਿਆਇਤ ਲਾਵਾਂਗੇ ਬਾਈ ਜੀ। ਇੱਕ ਬਾਈ ਜੀ ਤੁਹਾਡੇ ਆਪਾਂ ਹੋਰ ਧਿਆਨ ਚ ਲਿਆ ਦਈਏ, ਆਪਣੇ ਕੋਲੇ ਬਾਈ ਜੀ ਚੁੰਨੀਆਂ ਆਈਆਂ ਗਈਆਂ, ਦਿਖਾ ਦਈਏ। ਇਹ ਚੁੰਨੀਆਂ ਬਾਈ ਜੀ, ਇਧਰ ਪਿੱਛੇ ਨੂੰ ਜਿਹੜੀਆਂ ਬਾਈ ਜੀ ਆਹ ਚੁੰਨੀਆਂ ਬਾਈ ਜੀ, ਇਹ ਮਸਲੀਨ ਦੀਆਂ ਚੁੰਨੀਆਂ ਬਾਈ ਜੀ, ਪ੍ਰਿੰਟ ਚੁੰਨੀਆਂ ਗੀਆਂ। ਜਿਹੜਾ ਤੁਹਾਨੂੰ ਅਸੀਂ ਬਰਬਰੀ ਤੇ ਇੱਕ ਇਹ ਆਰਕੰਡੀ ਦਿਖਾ ਰਹੇ ਹਾਂ, ਉਹਦੇ ਵਿੱਚ ਵੀ ਬਾਈ ਜੀ ਲੱਗਣਗੀਆਂ। ਜਾਂ ਕਿਸੇ ਦੇ ਸੂਟ ਪਿਆ ਹੋਵੇ ਵਧੀਆ ਮਹਿੰਗਾ ਸੂਟ ਬਾਈ ਜੀ, ਤੇ ਉਹਦੇ ਨਾਲ ਮੈਚਿੰਗ ਕਰਨ ਵਾਸਤੇ ਆਪਣੇ ਕੋਲ 100-200 ਰੰਗ ਪਿਆ ਬਾਈ ਜੀ। ਇਹ ਮਸਲੀਨ ਦਾ ਦੁਪੱਟਾ ਹੈ, 2.5 ਮੀਟਰ ਦਾ ਦੁਪੱਟਾ ਹੈ। ਦੇਖੋ, ਚੈੱਕ ਕਰੋ ਬਾਈ ਜੀ ਸਮਾਰ ਕੇ। ਆਹ ਗੋਲਡਨ ਕੰਨੀ ਆ ਬਾਈ ਜੀ, ਚੈੱਕ ਕਰ ਲਿਆ ਕਰੋ ਸਮਾਰ ਕੇ, ਮਸਲੀਨ ਦੇ ਦੁਪੱਟੇ ਦੀ ਗੋਲਡਨ ਕੰਨੀ ਹੁੰਦੀ ਆ। ਤੇ 2.5 ਮੀਟਰ ਦਾ ਦੁਪੱਟਾ ਬਾਈ ਜੀ, ਦੇਖੋ ਇਹ ਪ੍ਰਿੰਟਡ ਦੁਪੱਟਾ ਬਾਈ ਜੀ, ਦੇਖੋ ਇੱਕ ਬਾਈ ਜੀ ਤੁਹਾਨੂੰ ਮੈਂ ਹੋਰ ਦੱਸ ਦਿਆਂ, ਜੇ ਆਪਾਂ ਮਸਲੀਨ ਦਾ ਦੁਪੱਟਾ ਪਲੇਨ ਵੀ ਲੈਣਾ ਹੋਵੇ ਬਾਈ ਜੀ, 200 ਰੁਪਏ ਦਾ ਦੁਪੱਟਾ ਇਕੱਲਾ 2.5 ਮੀਟਰ ਦਾ, ਤੇ ਉੱਤੇ ਬਾਈ ਜੀ ਪਊ ਲਲਾਰੀ ਲਊਗਾ 200 ਰੁਪਏ, ਫਿਰ ਉਹ ਲੈਂਦਾ ਬਾਈ ਜੀ 400 ਰੁਪਏ ਦੀ ਚੁੰਨੀ ਤਿਆਰ ਹੁੰਦੀ ਹੈ। ਤੇ ਆਪਣਾ ਰੇਟ ਜਿਹੜਾ ਕੁੱਲ 250 ਰੁਪਿਆ ਰੇਟ ਹੈ ਜੀ ਚੁੰਨੀ ਦਾ। ਆਪਦੇ ਸੂਟ ਲੈ ਕੇ ਆਓ ਤੇ ਚੁੰਨੀਆਂ ਨਾਲ ਮਿਲਾ ਕੇ ਲੈ ਜਾਓ ਬਾਈ ਜੀ। ਬਹੁਤ ਹੀ ਵਧੀਆ ਚੁੰਨੀਆਂ ਤੇ ਇੰਨੇ ਵਧੀਆ ਪ੍ਰਿੰਟ ਆ ਬਾਈ ਇਹਦੇ ਵਿੱਚ। ਤੁਹਾਨੂੰ ਕੱਲਾ ਕੱਲਾ ਕੀ ਪ੍ਰਿੰਟ ਦਿਖਾਵਾਂ ਬਾਈ ਜੀ, ਟਾਈਮ ਲੱਗਦਾ, ਤੇ ਬਾਹਲੇ ਸੋਹਣੇ ਪ੍ਰਿੰਟ ਆ ਬਾਈ ਜੀ। ਚੱਕੋ, ਦੇਖੋ ਬਾਈ ਜੀ ਪ੍ਰਿੰਟ, ਕੱਲਾ ਕੱਲਾ ਪ੍ਰਿੰਟ ਬਾਈ ਜੀ ਦੇਖਣ ਵਾਲਾ ਪ੍ਰਿੰਟ ਹੈ। ਇੱਕ ਨੰਬਰ ਕੁਆਲਿਟੀ ਦੇ ਕੱਪੜੇ ਆ। ਆਹ ਚੁੰਨੀਆਂ ਬਾਈ, ਦੁਪੱਟੇ ਮਸਲੀਨ ਦਾ ਦੁਪੱਟਾ ਬਾਈ ਜੀ। ਇਹ ਚਨੂਨ ਚ ਵੀ ਹੈਗੇ ਨੇ ਬਾਈ ਜੀ ਆਪਣੇ ਕੋਲੇ ਤੇ ਮਸਲੀਨ ਚ ਵੀ ਹੈਗੇ ਨੇ ਬਾਈ ਜੀ। ਪੂਰਾ 2.5 ਮੀਟਰ ਦਾ ਦੁਪੱਟਾ ਦੇਖੋ ਬਾਈ ਜੀ। ਕੁਆਲਿਟੀ ਬਾਈ ਜੀ ਖੋਆ ਜਮਾ ਇੱਕ ਨੰਬਰ ਜਮਾ ਕੁਆਲਿਟੀ, ਇੱਕ ਨੰਬਰ ਦੀ ਕੁਆਲਿਟੀ ਹੈ ਬਾਈ ਜੀ। ਕੱਲੀ ਕੱਲੀ ਚੁੰਨੀ ਸਿਰੇ ਸਾਂਟ ਹੈ ਜਮਾ। ਦੇਖੋ, ਇਹ ਚੈੱਕ ਕਰੋ ਬਾਈ ਲੈ। ਇਹ ਮਸਲੀਨ ਦੇ ਦੁਪੱਟੇ ਆ ਬਾਈ ਜੀ, ਪ੍ਰਿੰਟ ਵਿੱਚ ਹੋਇਆ ਹੋਇਆ ਬਹੁਤ ਹੀ ਵਧੀਆ। ਜਿਹੜੇ ਬਾਈ ਜੀ ਸੂਟਾਂ ਨਾਲ ਲੱਗਦੇ ਹੁੰਦੇ ਆ ਬਾਈ ਜੀ, ਉਹੀ ਹੈ ਇਹ। ਆਏ ਹੋਏ ਆ, ਇਕੱਠੇ ਮੰਗਵਾਏ ਹੋਏ ਆ ਆਪਣੇ ਕੋਲੇ। ਜਿੰਨੀ ਲੋੜ ਆ ਬਾਈ ਜੀ ਉਨੀ ਲੈ ਲਓ, ਕੋਈ ਗੱਲ ਨਹੀਂ। ਜਿੰਨੀ ਤੁਹਾਨੂੰ ਡਿਮਾਂਡ ਹੈ ਉਨੀ ਲੈ ਲਓ। ਰੰਗ ਦੇਖੋ ਬਾਈ ਜੀ, ਬਾਈ ਜੀ ਰੰਗ ਦੇਖ ਕੇ ਮਨ ਖੁਸ਼ ਹੁੰਦੇ ਆ ਬਾਈ ਜੀ। ਦੇਖੋ, ਜੇ ਦੁਪੱਟਾ ਲਓਗੇ ਮਸਲੀਨ ਦਾ 200 ਰੁਪਏ ਦਾ ਪਲੇਨ ਦੁਪੱਟਾ ਮਿਲਦਾ ਬਾਈ ਜੀ, ਚਿੱਟਾ ਜਮਾ। ਉਹ ਤੇ ਫਿਰ ਉਦੋਂ ਬਾਅਦ ਡਾਈ ਹੋਊਗੀ, ਡਾਈ ਬਹੁਤ ਮਹਿੰਗੀ ਪੈਂਦੀ ਹੈ ਮਸਲੀਨ ਦੁਪੱਟੇ ਤੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਅਗਰ ਜੇ ਕਿਸੇ ਨੇ ਸੂਟ ਪਿਆ ਹੋਵੇ, ਦੁਪੱਟਾ ਮਿਲਾਉਣਾ ਹੋਵੇ ਬਾਈ ਜੀ, ਸੂਟ ਲੈ ਕੇ ਆ ਜਾਓ ਆਪਣੇ ਕੋਲੇ। ਪ੍ਰਿੰਟ ਰੰਗ ਬਹੁਤ ਜ਼ਿਆਦਾ ਇਹਦੇ ਵਿੱਚ। ਇਹਦਾ ਰੇਟ ਕੁੱਲ 250 ਰੁਪਏ ਹੈ ਬਾਈ ਜੀ, ਇੱਕੋ ਹੀ ਰੇਟ ਹੈ 250। ਜਿੰਨੇ ਮਰਜ਼ੀ ਲੈ ਜਾਓ, 2, 4, 6, 10, ਜਿੰਨੇ ਮਰਜ਼ੀ ਲੈ ਜਾਓ ਬਾਈ ਜੀ, 250 ਰੁਪਿਆ ਰੇਟ ਹੈ ਮਸਲੀਨ ਦੇ ਦੁਪੱਟੇ। ਚਾਹੇ ਤਾਂ ਬਾਈ ਜੀ ਜਿਵੇਂ ਆਰਕੰਡੀ ਕੱਪੜਾ ਲੈਣਾ ਤੁਸੀਂ ਉਹਦੇ ਨਾਲ ਲੈ ਲਿਓ, ਚਾਹੇ ਬਾਈ ਜੀ ਤੁਸੀਂ ਘਰੋਂ ਆਪਦਾ ਸੂਟ ਲੈ ਉਹਦੇ ਨਾਲ ਲੈ ਲਿਓ। ਤੇ ਬਾਈ ਜੀ ਦੇਖੋ ਬਾਈ ਜੀ, ਦਿਖਾਉਣ ਨੂੰ ਜੀ ਕਰਦਾ ਬਾਈ ਜੀ, ਹਟਦੇ ਨਹੀਂ, ਜੀ ਨਹੀਂ ਹਟਦਾ ਬਾਈ ਜੀ। ਇਹੋ ਜਿਹੇ ਪ੍ਰਿੰਟ ਪਿਆ, ਬਾਹਲੇ ਸੋਹਣੇ ਪ੍ਰਿੰਟ ਪਿਆ, ਦੇਖੋ ਚੈੱਕ ਕਰੋ। ਕੱਪੜਾ ਜਮਾ ਖੋਏ ਵਰਗਾ, 250 ਰੁਪਿਆ ਰੇਟ ਆ ਬਾਈ ਜੀ ਦੁਪੱਟੇ ਦਾ। ਆ ਜਾਓ ਬਾਈ ਜੀ, ਹੁਣ ਦਿਖਾਉਣੇ ਆ ਤੁਹਾਨੂੰ ਆਪਾਂ ਆਰਕੰਡੀ ਦਾ ਰੇਟ। ਪਹਿਲਾਂ ਬਾਈ ਜੀ ਆਰਕੰਡੀ ਦੇ ਨਜ਼ਰ ਮਾਰ ਲਓ ਸਾਰੇ ਤੇ ਵੀ ਆਪਣੇ ਕੋਲੇ ਡਿਜ਼ਾਈਨ ਕਿੰਨੇ ਪਏ ਆ। ਚੈੱਕ ਕਰੋ ਬਾਈ ਜੀ ਡਿਜ਼ਾਈਨ। ਏਕੇ ਟੈਕਸ ਦੀ ਆਰਕੰਡੀ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਕੋਈ ਇਹ ਤੇ ਲਾਈਨਿੰਗ ਨਹੀਂ ਲੱਗਦੀ ਤੇ ਠੰਡਾ ਬਰਫ਼ ਵਰਗਾ ਕੱਪੜਾ ਬਾਈ ਜੀ ਇਹਦਾ, ਤੇ ਕੋਈ ਇਹਨੂੰ ਕੋਈ ਸਮਾਈ 'ਚ ਫਰਕ ਨਹੀਂ ਪੈਂਦਾ ਬਾਈ ਜੀ। ਏਕੇ ਟੈਕਸ ਦਾ ਮਾਲ ਹੈ। ਤੇ ਇੱਕ ਬਾਈ ਜੀ ਚੈਲੰਜ ਕਰਦੇ ਆ ਤੁਹਾਨੂੰ, ਜਿਹੜਾ ਬਾਈ ਜੀ ਆਪਾਂ ਰੇਟ ਦੇ ਦਾਂਗੇ, ਜ਼ਿੰਮੇਵਾਰੀ ਆ ਬਾਈ ਜੀ, ਇਹ ਰੇਟ ਤੇ ਕੋਈ ਦੇ ਜੇ, ਫੁੱਲ ਜ਼ਿੰਮੇਵਾਰੀ ਆ ਬਾਈ ਜੀ। ਆਪਣਾ ਇੱਥੇ ਖਰਚਾ ਖੁਰਚਾ ਕੋਈ ਨਹੀਂ, ਪਿੰਡ 'ਚ ਬੈਠੇ ਆ।
ਆਪਾਂ ਬਾਈ ਜੀ ਪਿੰਡ 'ਚ ਬੈਠੇ ਆ, ਆਪਣੇ ਕੋਲੇ ਕੋਈ ਖਰਚਾ ਨਹੀਂ ਬਾਈ ਜੀ, ਤਾਂ ਪੜਤਾ ਲਾਉਣੇ ਆ। ਜੇ ਆਪਣੇ ਕੋਲੇ 10-15 ਮੁਲਾਜ਼ਮ ਰੱਖੇ ਹੋਣ ਬਾਈ ਜੀ, ਫਿਰ ਪੜਤਾ ਨਹੀਂ ਲੱਗਦਾ, ਫਿਰ ਤਾਂ ਬਾਈ ਜੀ ਵੱਧ ਲੈਣੇ ਪੈਣਗੇ, ਪਰ ਆਪਾਂ ਤਾਂ ਨਹੀਂ ਵੱਧ ਲੈਂਦੇ ਬਾਈ ਜੀ, ਖਰਚਾ ਖੁਰਚਾ ਕੋਈ ਨਹੀਂ। ਇੱਕ ਵਾਰੀ ਆ ਕੇ ਜ਼ਰੂਰ ਪਤਾ ਕਰੋ ਤੇ ਕੁਆਲਿਟੀ ਚੈੱਕ ਕਰੋ ਏਕੇ ਟੈਕਸ ਦੀ, ਤੇ ਫਿਰ ਬਾਈ ਜੀ ਪਤਾ ਕਰੋ ਰੇਟ ਦਾ। ਆਹ ਦੇਖੋ ਬਾਈ ਜੀ, ਆਰ ਕੰਡੀ ਨਵਾਂ ਕੱਪੜਾ ਬਾਈ ਜੀ, ਫੇਮਸ ਕੱਪੜਾ ਪੂਰਾ ਜਮਾਂ ਏਕੇ ਟੈਕਸ ਦਾ। ਚੈੱਕ ਕਰ ਲਓ ਬਾਈ ਜੀ, ਮੋਹਰ ਤੇ ਚੈੱਕ ਕਰ ਲਓ ਏਕੇ ਟੈਕਸ ਦੀ। ਦੇਖੋ ਬਾਈ ਜੀ, ਏਕੇ ਟੈਕਸ ਦਾ ਆਰ ਕੰਡੀ ਹੈ ਬਾਈ ਜੀ, ਜ਼ਿੰਮੇਵਾਰੀ ਹੈ ਬਾਈ ਜੀ। ਮੈਚਿੰਗ ਕੱਪੜਾ 2.5-2.5 ਮੀਟਰ ਦਾ ਕੱਟ ਹੈ ਬਾਈ ਜੀ। ਜਿੰਨਾ ਮਰਜ਼ੀ ਮਾਲ ਲੈ ਜਾਓ ਬਾਈ ਜੀ, ਓਨਾ ਹੀ ਥੋੜਾ, ਕਿਉਂਕਿ ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਆ ਬਾਈ ਜੀ। ਕਰੋ ਚੈੱਕ ਬਾਈ ਜੀ, ਲੈ ਇਹੋ ਜਿਹੇ ਡਿਜ਼ਾਈਨ ਪਏ ਆ ਬਾਈ ਜੀ, ਮਨ ਖੁਸ਼ ਹੋ ਜਾਂਦਾ ਬਾਈ ਜੀ, ਮਨ ਖੁਸ਼। ਇੱਕ ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਬਣ ਕੇ, ਬੇਨਤੀ ਹੈ ਇਹ, ਕਿਉਂਕਿ ਤੁਹਾਡੇ ਵਾਸਤੇ ਬਾਈ ਜੀ ਮਿਹਨਤ ਬਹੁਤ ਕਰਦੇ ਆ, ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਕੁਆਲਿਟੀ ਚੈੱਕ ਕਰੋ ਬਾਈ ਜੀ। ਦੇਖੋ ਜਮਾ ਮੱਖਣ ਮਲਾਈ ਕੱਪੜਾ ਬਾਈ ਜੀ, ਜਮਾ ਮੱਖਣ ਮਲਾਈ ਐ ਪਿਆ, ਜਮਾ ਸਿਉਣੇ ਵਰਗਾ ਮਾਲ ਆ ਬਾਈ ਜੀ, ਜਮਾ ਏਕੇ ਟੈਕਸ ਦਾ ਮਾਲ ਆ ਬਾਈ ਜੀ, ਸਾਰਾ ਮਾਲ ਏਕੇ ਟੈਕਸ ਦਾ ਆਪਣੇ ਕੋਲੇ। ਦੂਜਾ ਮਾਲ ਆਪਾਂ ਬਹੁਤ ਘੱਟ ਰੱਖਦੇ ਆ ਬਾਈ ਜੀ। ਆਹ ਦੇਖੋ ਡਿਜ਼ਾਈਨ ਬਾਈ ਜੀ, ਬਾਈ ਜੀ ਡਿਜ਼ਾਈਨ ਦੇਖ ਕੇ ਮਨ ਖੁਸ਼ ਹੋ ਜੂ ਬਾਈ ਜੀ, ਚੈੱਕ ਕਰੋ। ਕਾਲਾ ਰੰਗ ਆ ਬਾਈ ਜੀ, ਫੇਮਸ ਪੂਰਾ ਜਮਾ, ਚੈੱਕ ਕਰੋ ਸਮਾਰ ਕੇ। ਆਹ ਸੂਟ ਤਾਂ ਬਾਈ ਜੀ ਛੱਡਣ ਵਾਲਾ ਹੈ ਹੀ ਨਹੀਂ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਸੂਟ ਹੈ। ਦੇਖੋ, ਕਰੋ ਚੈੱਕ ਵੀਰੇ, ਪੂਰੇ ਗੌਰ ਨਾਲ ਚੈੱਕ ਕਰੋ ਬਾਈ ਜੀ। ਦੇਖੋ ਜ਼ੂਮ ਕਰਕੇ ਦਿਖਾ ਦੇ, ਜ਼ੂਮ ਕਰਕੇ ਦੇਖੋ ਬਾਈ ਜੀ ਗੌਰ ਨਾਲ। ਇਹੋ ਜਿਹਾ ਮਾਲ ਆ ਬਾਈ ਜੀ, ਛੱਡਣ ਨੂੰ ਜੀ ਨਹੀਂ ਕਰਦਾ ਬਾਈ। ਕੇਰਾਂ ਤੁਸੀਂ ਆ ਕੇ ਤੁਸੀਂ ਮਨ ਕਹੂਗਾ ਵੀ ਹਾਂ ਲੈਣਾ ਹੀ ਲੈਣਾ ਬਾਈ ਇਹ ਤਾਂ। ਆਹ ਕਰੋ ਚੈੱਕ ਵੀਰੇ, ਮਹਿੰਦੀ ਸ਼ੇਡ ਆ ਬਾਈ ਜੀ, ਤੇ ਇੱਕ ਰੰਗ ਦੇਖੋ ਕਿੱਡਾ ਸੋਹਣਾ ਰੰਗ ਹੈ। ਦੇਖੋ ਬਾਈ, ਮੱਲੋ ਮੱਲੀ ਮਨ ਕਰੂ ਬਾਈ ਜੀ ਕੱਪੜਾ ਲੈਣ ਨੂੰ, ਕੱਪੜਾ ਹੀ ਬਾਹਲਾ ਸੋਹਣਾ ਬਾਈ ਜੀ। ਇੱਕ ਚੱਲਦੀ ਚੱਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਪਤਾ ਲੱਗ ਸਕੇ ਬਾਈ ਜੀ। ਗੌਰ ਨਾਲ ਦੇਖਿਆ ਕਰੋ ਵੀਡੀਓ ਸਾਰੀ। ਆਪਾਂ ਚੈਲੰਜ ਕਰਦੇ ਹਾਂ ਬਾਈ ਜੀ ਰੇਟ ਦਾ ਵੀ, ਵੀ ਇਹ ਰੇਟ ਨਹੀਂ ਦਿੰਦਾ ਕੋਈ, ਜ਼ਿੰਮੇਵਾਰੀ ਹੈ ਰੇਟ ਦੀ ਵੀ। ਅੱਜ ਕੱਲ ਬਹੁਤ ਜ਼ਿਆਦਾ ਖਰਚੇ ਹੁੰਦੇ ਆ ਬਾਈ ਜੀ ਦੁਕਾਨਾਂ ਦੇ, ਕਿਰਾਇਆਂ ਦੇ, ਆਪਣੇ ਕੋਲੇ ਉਹ ਖਰਚਾ ਕੋਈ ਨਹੀਂ ਹੈਗਾ, ਤਾਂਹੀਓ ਲੈਸ ਲਾਉਣੇ ਆ ਬਾਈ ਜੀ। ਦੇਖੋ ਜਗਦੇ ਆ ਬਾਈ ਜੀ ਡਿਜ਼ਾਈਨ, ਜਗਾ ਕੇ ਦੇਖੋ, ਜਗਦੇ ਆ ਡਿਜ਼ਾਈਨ ਜਮਾਂ, ਕਹਿੰਦੇ ਆ ਵੀ ਠੀਕ ਆ, ਹਾਂ ਹੈਗੇ ਆ। ਉਹ ਕੰਮ ਆ ਬਾਈ ਜੀ, ਆਪਾਂ ਗਲਤ ਕੰਮ ਨਹੀਂ ਕਰਦੇ, ਗਲਤ ਕੰਮ ਨਹੀਂ ਵੇਚਦੇ। ਇੱਕ ਬਾਈ ਜੀ ਆਪਣੇ ਕੋਲ ਦੁਪੱਟੇ ਦੁਪੱਟੇ ਸਾਰੇ ਪ੍ਰਕਾਰ ਦੇ ਹੁੰਦੇ ਆ ਬਾਈ ਜੀ, ਜਦੋਂ ਮਰਜ਼ੀ ਆ ਕੇ ਲੈ ਕੇ ਜਾਓ। ਦੇਖੋ ਬਾਈ ਜੀ, ਬਲੂ ਰੰਗ ਹੈ, ਕਿੰਨਾ ਸੋਹਣਾ ਰੰਗ ਹੈ, ਦੇਖੋ ਬਾਈ ਜਗਦਾ। ਆਪਣੇ ਕੋਲੇ ਘੱਟੋ ਘੱਟ 60-70 ਰੰਗ ਆ ਗਏ ਬਾਈ ਜੀ ਇਹਦੇ ਵਿੱਚ, ਆਰ ਕੰਡੀ 'ਚ 60-70 ਰੰਗ ਆ ਬਾਈ ਜੀ ਘੱਟੋ ਘੱਟ।
60-70 ਰੰਗ ਹੈ ਬਾਈ ਜੀ ਆਰਕੰਡੀ ਦੇ ਵਿੱਚ। ਕੱਲਾ ਕੱਲਾ ਤਾਂ ਚਲ ਆਪਾਂ ਨਹੀਂ ਦਿਖਾ ਸਕਦੇ, ਪਰ ਤੁਹਾਨੂੰ ਬਹੁਤ ਡਿਜ਼ਾਈਨ ਦਿਖਾਤੇ ਬਾਈ ਜੀ। ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਲਿਓ। ਆ ਲਓ ਬਾਈ ਜੀ, ਜਿਹੜੇ ਇਹ ਆਰਕੰਡੀ ਦਾ ਰੇਟ ਹੈ ਬਾਈ ਜੀ, ਇਹਦਾ ਰੇਟ ਕੁੱਲ 925 ਰੁਪਏ ਰੇਟ ਹੈ ਬਾਈ ਜੀ, ਚੈੱਕ ਕਰ ਲਓ। ਇਹ ਤੇ ਕੋਈ ਲਾਈਨਿੰਗ ਨਹੀਂ ਲੱਗਦੀ। ਇਹਦਾ ਕੁੱਲ ਰੇਟ 925 ਰੁਪਏ ਕੱਲੇ ਕੱਲੇ ਸੂਟ ਦਾ ਰੇਟ ਹੈ। ਅਗਰ ਜੇ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹ ਬਾਈ ਜੀ ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ, ਸਾਨੂੰ ਇੱਕ ਵਾਰੀ ਜ਼ਰੂਰ ਮਾਰ ਕੇ ਪੁੱਛੋ। 925 ਰੁਪਏ ਕੱਲੇ ਕੱਲੇ ਸੂਟ ਦਾ ਰੇਟ ਆ ਬਾਈ ਜੀ, ਚੈਲੰਜ ਆ ਰੇਟ ਦਾ, ਜ਼ਿੰਮੇਵਾਰੀ ਆ ਬਾਈ ਜੀ। ਨਿਗਾਹ ਮਾਰਿਓ, ਆਪਣੇ ਕੋਲੇ ਆਹ ਪਿਆ ਸਟੋਰ 'ਚ ਬਾਈ ਜੀ ਮਾਲ। ਆਪਣੇ ਕੋਲੇ ਕਦੇ ਕੋਈ ਬੰਦਾ ਇਹ ਸੋਚਦਾ ਹੋਵੇ ਬਾਈ ਜੀ ਵੀ ਮਾਲ ਇਹ ਤਾਂ ਥੋੜਾ ਥੋੜਾ ਲਿਆ ਕੇ ਮਾਲ ਵੇਚਦੇ ਆ ਜਾਂ ਕੀ ਇਹ ਗੱਲਬਾਤ, ਦੇਖ ਲਓ ਬਾਈ ਜੀ, ਮਾਲ ਚੈੱਕ ਕਰ ਲਓ ਇੱਕ ਵਾਰੀ, ਸਾਡੀ ਦੁਕਾਨ ਸਾਰੀ ਚੈੱਕ ਕਰ ਲਓ। ਬਹੁਤ ਵੱਡੀ ਗੱਲਬਾਤ ਆ ਬਾਈ ਜੀ, ਆਪਣੇ ਕੋਲੇ ਜਿੰਨਾ ਮਰਜ਼ੀ ਮਾਲ ਚੱਕ ਲਓ, ਆਪਣੇ ਕੋਲੇ ਮਿਲਦਾ ਹੈ, ਮੌਜੂਦ ਹੁੰਦਾ ਹੈ। ਤੇ ਇੱਕ ਚੱਲਦੀ ਚੱਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਲਿਆ ਕਰੋ, ਵੀਰ ਬਣ ਕੇ ਬੇਨਤੀ ਹੈ, ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਆਪਣੇ ਇੱਥੇ maiser khana ਇੱਕ ਹੋਰ ਸੇਲ ਦਾ ਕੰਮ ਕਰਦੇ ਆ ਮੁੰਡੇ। ਆਪਣੇ ਕੋਲ ਕੰਮ ਹੋਰ ਸੇਲ ਦਾ ਬਾਈ ਜੀ, ਜਿੰਨਾ ਮਰਜ਼ੀ ਮਾਲ ਲੈ ਲਓ। ਆਹ ਮਾਲ ਬਾਈ ਜੀ ਆਪਣੇ ਕੋਲ ਚੈੱਕ ਕਰ ਲਓ। ਆਹ ਦੇਖੋ ਬਾਈ ਜੀ, ਹਨੂਮਾਨਗੜ੍ਹ ਜਾਊਗਾ ਮਾਲ ਆਪਣੇ ਕੋਲੇ। ਆਹ ਬਾਈ ਜੀ ਯੂਪੀ ਦਾ ਮਾਲ ਹੈ, ਯੂਪੀ ਜਾਣਾ ਨੇ। ਆਹ ਦੇਖੋ, ਆਹ ਬਾਈ ਜੀ ਯੂਪੀ ਜਾਊਗਾ। ਆਪਣੇ ਕੋਲੇ ਪਾਰਸਲ ਵੀ ਜਾਂਦੇ ਆ ਬਾਈ ਜੀ, ਵੱਡੇ ਵੱਡੇ 40 40 50 50 ਕਿਲੋ ਦੇ ਪਾਰਸਲ ਜਾਂਦੇ ਆ ਬਾਈ ਜੀ। ਤਾਂ ਹੀ ਅਗਲਾ ਮੰਦਾ ਲੈਂਦਾ, ਤਾਂ ਹੀ ਅਗਲਾ ਏਡੀ ਦੂਰੋਂ ਲੈਂਦਾ ਬਾਈ ਜੀ, ਮੰਦਾ ਮਿਲਦਾ ਉਹਨੂੰ, ਅਗਲੇ ਨੂੰ ਪੂਰਾ ਮੰਦਾ ਮਿਲਦਾ ਹੈ ਬਾਈ ਜੀ। ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਮਿਹਨਤ ਕਰਕੇ ਸਾਰਾ ਮਾਲ ਵਧੀਆ ਇੱਕ ਨੰਬਰ ਫਰੈਸ਼ ਮਾਲ ਲੈ ਕੇ ਆਉਂਦੇ ਆ ਬਾਈ ਜੀ, ਫਰੈਸ਼ ਹੀ ਵੇਚਦੇ ਆ। ਕੋਈ ਇਹਦੇ ਵਿੱਚ ਗੰਦ ਕੂੜਾ ਨਹੀਂ ਹੈਗਾ ਬਾਈ ਜੀ, ਕੋਈ ਇਹਦੇ ਵਿੱਚ ਗੱਪ ਝੂਠ ਨਹੀਂ ਹੈਗਾ ਵੀ ਦਿਖਾਉਣ ਵੇਲੇ ਕੁਝ ਹੋਰ ਦਿਖਾਈਏ, ਜਦੋਂ ਤੁਸੀਂ ਲੈਣ ਆਓ ਤੁਸੀਂ ਉੱਥੋਂ ਕੁਛ ਅਸੀਂ ਤੁਹਾਨੂੰ ਹੋਰ ਦਈਏ ਜਾਂ ਰੇਟ ਅਸੀਂ ਕੁਝ ਹੋਰ ਦੱਸੀਏ ਬਾਈ ਜੀ। ਇਹ ਝੂਠ ਮਾਰਨਾ ਆਪਣਾ ਖੂਨ ਦੇ ਵਿੱਚ ਹੈ ਨਹੀਂ ਬਾਈ ਜੀ। ਵਧੀਆ ਸੱਚ ਬੋਲਦੇ ਆ, ਵਧੀਆ ਸਾਫ ਸੁਥਰਾ ਕੰਮ ਕਰਦੇ ਆ। ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਇੱਕ ਬਾਈ ਜੀ ਆਪਾਂ ਤੁਹਾਨੂੰ ਕੋਰੀਅਰ ਦੀ ਦੱਸ ਦਈਏ ਬਾਈ ਜੀ, ਜੇ ਕਿਸੇ ਨੇ ਕਰਾਉਣਾ ਹੋਇਆ, ਜਿਹੜਾ ਇਹ ਮਾਲ ਆਪਾਂ ਅੱਜ ਦਿਖਾਇਆ, ਭਾਵੇਂ ਦੋ ਸੂਟ ਕਰਾ ਲਓ, ਭਾਵੇਂ ਤਿੰਨ ਸੂਟ ਕਰਾ ਲਿਓ, ਜਦੋਂ ਮਰਜ਼ੀ ਕਰਾਓ ਬਾਈ ਜੀ, ਸਕਰੀਨ ਤੇ ਨੰਬਰ ਚੱਲ ਰਿਹਾ, ਸਕਰੀਨਸ਼ਾਟ ਭੇਜੋ ਤੇ ਤੁਹਾਡਾ ਮਾਲ ਬਾਈ ਆਊਗਾ। ਜ਼ਿੰਮੇਵਾਰੀ ਹੈ ਮਾਲ ਦੀ। ਇੱਕ ਨੰਬਰ ਕੁਆਲਿਟੀ ਦਾ ਆਪਾਂ ਕੱਪੜਾ ਜਿਹੜਾ ਦਿਖਾਵਾਂਗੇ ਉਹੀ ਦੇਵਾਂਗੇ ਬਾਈ ਜੀ। ਫਿਰ ਆਪਾਂ ਇੱਕ ਦੋ ਦਿਨਾਂ ਤੱਕ ਫਿਰ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਵਾਂਗੇ ਬਾਈ ਜੀ। ਉਦੋਂ ਤੱਕ ਬਾਈ ਜੀ ਇਜਾਜ਼ਤ ਦਿਓ। ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫੀ ਚਾਹੁੰਦੇ ਆ। ਜੇ ਗਲਤ ਵੀ ਕੰਮ ਬੋਲਿਆ ਗਿਆ ਬਾਈ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਤੁਹਾਡਾ ਸੁਝਾਅ ਅਸੀਂ ਸਿਰ ਮੱਥੇ ਹੈ ਇਸ ਗੱਲ ਤੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।